ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ। ਸੋ ਦਾਸ ਨੇ 20-21 ਦਿਨ ਹੋਏ ਨੇ ਹਰਬਲ ਲਾਈਫ ਨਿਊਟ੍ਰੀਸ਼ਨ ਲੈ ਰਹੇ ਆ। ਸੋ ਮੇਰਾ ਵਜਨ 10 ਕਿਲੋ ਵਜਨ ਘਟ ਗਿਆ ਤੇ 4 ਇੰਚ ਪੇਟ ਘਟ ਗਿਆ। ਤੇ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਆਪਾਂ ਲਈਏ। ਤੇ ਗੋਡਿਆਂ ਦਾ ਬੜਾ ਦਰਦ ਸੀ, ਗੋਡੇ ਦੁਖਣੋਂ ਹਟ ਗਏ ਆ। ਤੇ ਪਿੰਜਣੀਆਂ ਜਦੋਂ ਕੀਰਤਨ ਕਰਕੇ ਜਾਂ ਪਾਠ ਕਰਕੇ ਉੱਠਦੇ ਸੀ ਤੇ ਵਜਨ ਨਹੀਂ ਆਉਂਦਾ ਸੀ, ਪਿੰਜਣੀਆਂ ਬੜੀ ਦੁਖਦੀਆਂ ਸੀ, ਢੂਹੀ ਬੜੀ ਦੁਖਦੀ ਸੀ, ਅਰਦਾਸ ਦੇ ਵਿੱਚ ਨਹੀਂ ਖੜਿਆ ਜਾਂਦਾ ਸੀ, ਸੁਸਤੀ ਪੈਂਦੀ ਰਹਿੰਦੀ ਸੀ। ਤੇ ਹੁਣ ਜਦੋਂ ਕੀਰਤਨ ਕਰਦੇ ਬੈਠੇ ਨਹੀਂ ਜਾਂਦਾ ਸੀ ਤੇ ਬੜਾ ਆਨੰਦ ਬਣ ਗਿਆ। ਹੁਣ ਚੌਂਕੜਾ ਵੱਜਦਾ ਪੂਰਾ ਐਨ, ਨਾ ਕੋਈ ਗੋਡਾ ਨਾ ਕੋਈ ਦਵਾਈਆਂ ਬੂਟੀਆਂ, ਸਰਾਣੇ ਬਹੁਤ ਪਈਆਂ ਰਹਿੰਦੀਆਂ ਸੀ ਤੇ ਸਾਰੀਆਂ ਦਵਾਈਆਂ ਬੂਟੀਆਂ ਛੱਡ ਦਿੱਤੀਆਂ ਤੇ ਹਰਬਲ ਲਾਈਫ ਸ਼ੇਕ ਲੈ ਰਹੇ ਆ, ਏ ਫਰੈਕਸ ਲੈ ਰਹੇ ਆ। ਏ ਫਰੈਕਸ ਹੈ ਜਿਹੜੀ ਉਹ ਸਾਡੀ ਇਕੱਲੀ ਇਕੱਲੀ ਨਾੜੀਆਂ ਸਾਫ਼ ਕਰ ਦਿੰਦੀ ਹੈ, ਬਲੋਕਿੰਗ ਦੂਰ ਕਰ ਦਿੰਦੀ ਹੈ ਤੇ ਸਾਰਾ ਸਰੀਰ ਉੜਜੂ ਉੜਜੂ ਕਰਦਾ ਹੈ। ਤੇ ਮੈਂ ਬੇਨਤੀ ਕਰਾਂਗਾ ਕਿ ਇਹ ਹਰਬਲ ਲਾਈਫ ਜ਼ਿੰਦਗੀ ਬਣਾਓ, ਹਰਬਲ ਸ਼ੇਕ ਪੀਓ ਤੇ ਸਦਾ ਚਿਰ ਜੀਓ ਤੇ ਦੁੱਖਾਂ ਤੋਂ ਛੁਟਕਾਰਾ ਪਾਓ। ਇਹ ਮੇਰੇ ਨਾਲ ਆਪ ਬੀਤੀਆਂ ਨੇ ਤੇ ਮੈਂ ਖੁਦ ਲਈਆਂ ਤੇ ਮੋਟਾਪਾ ਬਹੁਤ ਜਲਦੀ ਘਟ ਰਿਹਾ ਤੇ ਸ਼ੇਕ ਪੀ ਰਿਹਾ, ਏ ਫਰੈਕਸ ਲੈ ਰਿਹਾ। ਤੁਸੀਂ ਸਦਾ ਹੀ ਮੇਰੀਆਂ ਵੀਡੀਓ ਆਡੀਓ ਤੁਸੀਂ ਸੁਣਦੇ ਹੋ ਫੇਸਬੁੱਕ ਤੇ, YouTube ਦੇ ਉੱਪਰ ਜਾਂ ਸਟੇਟਸ ਤੇ। ਸੋ ਇਹ ਕਿਰਪਾ ਕਰੋ ਤੁਸੀਂ ਆਪ ਜ਼ਰੂਰ ਵਰਤੋ। ਕਿਸੇ ਨੂੰ ਵੀ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਉਹ ਆਪਣੇ ਆਪ ਦੂਰ ਹੋ ਜਾਣੀ ਹੈ ਜਦੋਂ ਮੋਟਾਪਾ ਘਟ ਜਾਣਾ। ਤੇ ਬੜੀ ਰਫ਼ਤਾਰ ਦੇ ਨਾਲ ਮੋਟਾਪਾ ਘਟ ਰਿਹਾ। ਬੜੀਆਂ ਚੀਜ਼ਾਂ ਮੈਂ ਖਾ ਕੇ ਦੇਖੀਆਂ, ਬੜਾ ਕੁਝ ਕਰਕੇ ਦੇਖਿਆ, ਪਰ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਬਣੀ। ਕੋਈ ਦੱਸਦਾ ਸੀ ਆਹ ਖਾ ਲਓ ਜੀ, ਆਹ ਖਾ ਲਓ, ਆਹ ਖਾ ਲਓ, ਬਹੁਤ ਕੁਝ ਖਾ ਕੇ ਦੇਖਿਆ, ਲੱਖਾਂ ਰੁਪਈਆ ਦਵਾਈਆਂ ਤੇ ਵੀ ਲਾ ਦਿੱਤਾ, ਪਰ ਗੱਲ ਨਹੀਂ ਸੀ ਬਣੀ। ਤੇ ਹੁਣ ਬੜਾ ਰਫ਼ਤਾਰ ਦੇ ਨਾਲ ਜਿਹੜਾ ਮੋਟਾਪਾ ਉਹ ਘਟ ਰਿਹਾ ਹੈ। ਮੇਰੀ ਇਹੀ ਬੇਨਤੀ ਹੈ, ਹਰਬਲ ਸ਼ੁਰੂ ਕਰੋ। ਕੀ ਕਹਿੰਦੇ ਵੀ ਮਿਲੂ ਕਿੱਥੋਂ ਜੀ? ਉਹ ਤੁਸੀਂ ਸਾਡੇ ਨਾਲ ਸੰਪਰਕ ਕਰੋ, ਤੁਹਾਡਾ ਸਕੈਨ ਕੀਤਾ ਜਾਏਗਾ, ਤੁਹਾਨੂੰ ਸਭ ਕੁਝ ਮਿਲੇਗਾ। ਸਾਡੇ ਨਾਲ ਸੰਪਰਕ ਕਰ ਲਿਓ, ਨੰਬਰ ਤਕਰੀਬਨ ਪਤਾ ਹੀ ਹੈ ਸਾਰਿਆਂ ਨੂੰ ਮੇਰਾ, ਤੇ ਜ਼ਰੂਰ ਤੁਸੀਂ ਮੇਰੇ ਨਾਲ ਸੰਪਰਕ ਕਰੋ ਤੇ ਜਲਦੀ ਤੋਂ ਜਲਦੀ ਤੁਹਾਨੂੰ ਹਰਬਲ ਦਈਏ ਤੇ ਜ਼ਿੰਦਗੀ ਲਾਈਫ ਵਧਾਈਏ, ਦੁੱਖਾਂ ਤੋਂ ਛੁਟਕਾਰਾ ਪਾਈਏ। ਇਹ ਮੇਰੀ 101% ਗਰੰਟੀ ਆ, ਮੇਰੀ 101% ਗਰੰਟੀ ਆ। ਜੇ ਤੁਹਾਡਾ ਮੋਟਾਪਾ ਨਾ ਘਟੇ ਤੇ ਤੁਹਾਡੇ ਦੁੱਖ ਦੂਰ ਨਾ ਹੋਣ ਪੈਰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਜਿੰਨੇ ਵੀ ਸਰੀਰ ਦੇ ਅੰਦਰ ਦੁੱਖ ਨੇ, ਉਹ ਸਾਰੇ ਦੂਰ ਹੋ ਜਾਣਗੇ। ਤੇ ਹਰਬਲ ਸ਼ੇਕ ਪੀਓ, ਏ ਫਲੈਕਸ ਪੀਓ ਤੇ ਸਦਾ ਚਿਰ ਜੀਓ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਡੇ ਮੈਡਮ ਪ੍ਰਦੀਪ ਕੌਰ ਦਬਲਾਨ, ਜੋ ਸਾਡੇ ਸੀਨੀਅਰ ਕੋਚ ਨੇ, ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਮੈਡਮ ਸਤਵਿੰਦਰ ਕੌਰ ਸਰਾਜਪੁਰ ਦਾ ਅਤੇ ਸਾਡੇ ਸੁਖਜੀਤ ਸਰ ਦਬਲਾਨ, ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਤੇ ਮੈਡਮ ਸਵਰਨਜੀਤ ਕੌਰ, ਉਹ ਵੀ ਸਾਡੇ ਸੀਨੀਅਰ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਾਂਗਾ, ਮੈਂ ਆਪਣੇ ਪਰਿਵਾਰ ਨੂੰ ਸਾਰੇ ਨੂੰ ਹਰਬਲ ਸ਼ੇਕ ਪਿਲਾ ਰਿਹਾ ਤੇ ਦੁੱਖਾਂ ਤੋਂ ਛੁਟਕਾਰਾ ਸਾਡਾ ਪਾ ਰਿਹਾ। ਮੈਡਮ ਦਾ ਵਜਨ 7-8 ਕਿਲੋ ਉਹਨਾਂ ਦਾ ਵਜਨ ਘਟ ਗਿਆ ਤੇ ਢੂਹੀ ਬੜੀ ਦੁਖਦੀ ਸੀ, ਉਹ ਵੀ ਠੀਕ ਆ, ਹੁਣ ਸਾਰਾ ਕੁਛ ਓਕੇ ਆ। ਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਜ਼ਰੂਰ ਸਾਡੇ ਨਾਲ ਸੰਪਰਕ ਕਰੋ। ਇਹ ਮੇਰੀ 101% ਗਰੰਟੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।